ਹਾਂ, ਇਹ ਕੱਲ ਦਾ ਹਨਾ ਸਾਡਾ ਖਿੱਚ ਦਾ ਕੇਂਦਰ ਬਣਿਆ ਪਿਆ। ਇਹ ਰਿਜ਼ਲਟ ਕਿਵੇਂ ਹੈ ਜਿਹੜੇ ਦਵਾਏ?
ਰਿਜ਼ਲਟ ਬਹੁਤ ਵਧੀਆ ਹੈ, ਇੱਕ ਦਾ ਪੰਜ ਕਲਿਆਣਾ ਆ।
ਅੱਛਾ।
ਹਾਂ, ਉਹ ਮਤਲਬ।
ਨਹੀਂ ਯਾਰ, ਉਹਨੂੰ ਮਿਸ ਕਰਦੇ ਆਪਾਂ, ਮੇਲੇ 'ਚ ਮਿਸ ਕਰਦੇ ਆ ਵੀ ਲੋਪੋ ਵਾਲੇ ਨੂੰ।
ਮੇਲੇ 'ਚ ਨਹੀਂ।
ਕਿਹੜਾ?
इसके 95।
95,000।
ਇਹ ਵਾਲੀ।
इसके 1.10।
ਜੀ ਸਮੁੰਦਰ ਦਾ ਬੱਚਾ ਵਾ।
ਅੱਛਾ ਜੀ।
ਤੇ ਮਾਂ ਇਹਦੀ ਸੁਰੇ ਵਾਲੀ ਲਾਈਨ ਦੀ ਆ।
ਮੇਰੇ ਦੋਸਤਾਂ, ਭੈਣ ਭਰਾ, ਮਿੱਤਰਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਸੋ ਮਿੱਤਰੋ, ਅੱਜ ਆਪਾਂ ਆਏ ਆ ਜੀ ਸੇਰੋ ਪਿੰਡ, ਤਰਨਤਾਰਨ ਏਰੀਆ ਜੀ, ਠੀਕ ਆ। ਇੱਥੇ ਪਸ਼ੂ ਮੇਲਾ ਲੱਗਾ ਜੀ ਦੂਜੀ ਵਾਰ। ਪਹਿਲਾ ਲੱਗਾ ਸੀਗਾ 2 ਸਾਲ ਪਹਿਲਾਂ ਤੇ ਇੱਕ ਅੱਜ ਲੱਗਾ, ਮਤਲਬ ਕਿ 3-4 ਦਿਨ ਹੋ ਗਏ ਆ। ਪਹਿਲਾਂ ਤੇ ਭਰਿਆ ਨਹੀਂ ਸੀਗਾ ਮੇਲਾ, ਪਰ ਹੁਣ ਅੱਜ ਕਾਫੀ ਮੇਲਾ ਭਰਿਆ ਵਾ। ਸੋਹਣੇ ਸੋਹਣੇ ਜਾਨਵਰ ਆਏ ਆ, ਘੈਂਟ ਘੈਂਟ ਜਾਨਵਰ ਆਏ, ਉਹ ਤੁਹਾਨੂੰ ਆਪਾਂ ਨਾਲ ਵਿਖਾਵਾਂਗੇ। ਸੋ ਆਜੋ ਮਿੱਤਰੋ, ਆਪਾਂ ਘੁੰਮ ਫਿਰ ਕੇ ਮੇਲਾ ਵੇਖੀਏ, ਨਾਲੇ ਤੁਹਾਨੂੰ ਵਿਖਾਈਏ। ਆਜੋ। ਸਭ ਤੋਂ ਪਹਿਲਾਂ ਜਿਹੜੇ ਆਹ ਵੀਰ ਆਪਣੇ ਮਸਾਲਿਆਂ ਵਾਲੇ ਆ, ਠੀਕ ਆ ਜੀ, ਵੇਖ ਸਕਦੇ ਜੇ। ਜਾਂ ਕਹੇ ਵੀ ਆਪਣੇ ਪਸ਼ੂ ਨੂੰ ਜਾਂ ਜਾਨਵਰ ਨੂੰ ਕੋਈ ਬਿਮਾਰੀ ਆ ਜਾਂ ਕੋਈ ਕਹਿ ਸਕਦੇ ਆਪਾਂ ਘਾਟ ਵਾਧ ਆ ਕੋਈ, ਉਹ ਇਹਦੇ ਨਾਲ ਪੂਰੀ ਹੋ ਜਾਂਦੀ ਆ।
ਦੇਸੀ ਦੇਣੀਆਂ ਵਧੀਆ ਆ, ਦੇਸੀ ਮਸਾਲੇ।
ਦੇਸੀ ਮਸਾਲੇ ਵਧੀਆ ਵਾ, ਠੀਕ ਆ ਜੀ। ਬਾਕੀ ਆਹ ਜਿਹੜੀ ਆਪਣੀ ਪਸ਼ੂਆਂ ਦੀ ਅਸੈਸਰੀ ਆ, ਇਹ ਵੀ ਆਪਾਂ ਨੂੰ ਮਿਲ ਜੂਗੀ ਇੱਥੇ ਮੇਲੇ ਦੇ।
ਗੱਦੇ ਗੁੱਦੇ, ਝੱਬੂ ਝੁੱਬੂ ਸਾਰਾ ਕੁਝ ਮਿਲ ਜੂਗਾ।
ਆ ਵੀ ਸਾਥੀ ਵੀਰੇ, ਆ ਗਾਂ ਸਾਰੀ ਅਸੈਸਰੀ ਆ, ਗੱਦੇ ਵੀ ਮਿਲ ਜਾਣਗੇ, ਝੱਬੂ,
ਕਾਠੀਆਂ,
ਕਾਠੀਆਂ, ਰੱਸੇ, ਸਾਰਾ ਕੁਝ ਜੋ ਵੀ A to Z ਸਮਾਨ ਸਾਰਾ ਤੁਹਾਨੂੰ ਇੱਥੇ ਮਿਲ ਜੂਗਾ। ਬਹੁਤ ਵਧੀਆ, ਇਹਦੇ ਨਾਲ ਹਨਾ ਸ਼ਿੰਗਾਰ ਹੁੰਦਾ ਜਾਨਵਰਾਂ ਦਾ, ਵਧੀਆ ਲੱਗਦੇ, ਸੋਹਣੇ ਲੱਗਦੇ ਆ। ਆ ਜਾ ਬਈ।
ਕਬੂਤਰ ਕਬੂਤਰ, ਚਕੋਰਾਂ, ਕਈਆਂ ਬੜਾ ਸ਼ੌਂਕ ਹੁੰਦਾ ਕਬੂਤਰਾਂ ਦਾ।
ਇਹਦੇ ਨਾਲ ਹੀ ਬਈ ਵੇਖੋ ਜਾਨਵਰ ਸੋਹਣੇ ਸੋਹਣੇ, ਚਕੋਰਾਂ, ਕਬੂਤਰ, ਕੁੱਤੇ, ਸਾਰਾ ਕੁਝ A to Z ਉਹ ਤੁਹਾਨੂੰ ਵੇਖਣ ਨੂੰ ਮਿਲੂਗਾ। ਜਿੱਦਾਂ ਕਿ ਹਨਾ A to Z ਪ੍ਰਬੰਧ ਹੋਇਆ, ਠੀਕ ਆ, ਬਹੁਤ ਵਧੀਆ ਚੰਗਾ ਪ੍ਰਬੰਧ ਆ, ਨਾਲ ਖਾਣ ਪੀਣ ਦਾ ਵੀ ਆ, ਠੀਕ ਆ। ਤੇ ਤੁਸੀਂ ਆਪਣਾ ਖਾ ਪੀ ਵੀ ਸਕਦੇ, ਪੇਟ ਪੂਜਾ ਵੀ ਕਰ ਸਕਦੇ ਜੇ। ਆਓ ਵੀ ਆ ਤੁਹਾਨੂੰ ਵਿਖਾਈਏ ਆਪਾਂ ਪਹਿਲਵਾਨ ਸਟੱਡ ਫਾਰਮ ਦੇ, ਇਹ ਸਾਰੇ ਤਰਨਤਾਰਨ ਦੇ। ਆਹ ਚਾਹ ਲਿਆ ਤੇ ਆਹ ਪਹਿਲਵਾਨ ਸਟੱਡ ਫਾਰਮ ਦੇ ਆ।
ਵੇਲਾ ਸੰਗਰਾਮ, ਇਹੋ ਮੈਂ ਗੱਲ ਕਰਨੀ ਆ ਵੀ ਜਿਵੇਂ ਨਾ ਅਸੈਸਰੀ ਦਾ ਕਿੰਨਾ ਫਰਕ ਪੈਂਦਾ ਘੋੜਿਆਂ ਦਾ।
ਹਾਂਜੀ। ਤੇ ਹੋਰ ਅਸੈਸਰੀ ਨਾਲ ਪੈਂਦਾ ਫਰਕ ਤੇ।
ਉਹ ਲਾ ਲਾਲ ਜਿਹੇ ਦੇ ਲੱਗੇ ਹੀ ਆ, ਕੀ ਨੂੰ ਝੱਬੂ ਕਹਿ ਦਿੰਦੇ, ਕੀ ਕਹਿੰਦੇ?
ਉਹ ਸਾਰੇ ਹਨ। ਆਹੋ।
ਝੱਬੂ, ਲਗਾਮਾਂ ਨਾ।
ਹਾਂ, ਲਗਾਮ ਜੀ।
ਹਾਂ, ਤੇ ਇਹਦੇ ਨਾਲ ਵੇਲਾ ਕਿੰਨੇ ਸੋਹਣੇ ਲੱਗਦੇ।
ਹਨਾ, A to Z।
ਉਹ ਕਾਲੇ ਤੇ ਜ਼ਿਆਦਾ ਸੋਹਣੇ ਲੱਗਦੇ ਨਾ, ਕਾਲੇ ਤੇ ਰੈੱਡ ਕਲਰ। ਉੱਧਰ ਵਿਖਾ।
ਆ ਵੇ।
ਹਾਂ, ਆਹ ਰੈੱਡ ਵਾਲੇ ਇੱਕ ਦੱਸਣਾ ਮੈਂ।
ਸੋਹਣੇ ਸੋਹਣੇ ਹਨਾ, ਅਸੈਸਰੀ ਨਾਲ ਪੈਂਦਾ ਫਰਕ, ਇਹ ਨਹੀਂ ਗੱਲ ਹਨੀ।
ਹੁਣ ਇਦਾਂ ਹੀ ਆ, ਗੱਡੀਆਂ ਮੋਡੀਫਾਈ ਕਰਾ ਲੈਂਦੇ ਜਾਂ ਆਪਾਂ ਵੀ ਮੋਡੀਫਾਈ ਜਿਵੇਂ ਸੋਹਣੇ ਕੱਪੜੇ ਕੋਈ ਪਾਏ ਹੁਣ।
ਗੱਡੀਆਂ ਮੋਡੀਫਾਈ ਆ ਵੀ ਸੋਹਣੇ ਕੱਪੜੇ ਕੁਪੜੇ ਪਾਏ ਹੁਣ, ਵਧੀਆ ਲੱਗਦਾ ਬੰਦਾ।
ਹੁਣ ਤੂੰ ਲਾਲ ਰੰਗ ਦੀ ਪੱਗ ਬੰਨੀ ਹੈ ਤੇ ਇਦਾਂ ਹੀ ਉਹ ਲਾਲ ਰੰਗ ਦਾ ਉਹਨਾਂ ਨੇ ਉਹ ਪਾਇਆ ਤੇ ਉਹ ਵੀ ਸੋਹਣਾ ਲੱਗਦਾ, ਉਹ ਵੀ ਸੋਹਣਾ ਲੱਗਣਾ ਲਾਲ ਪੱਗ ਨਾਲ।
ਪੱਗ ਬੰਨੀ ਆ ਇਹਦਾ, ਵਧੀਆ ਵਧੀਆ ਸੋਹਣਾ ਲੱਗਦਾ, ਪਹਿਰਾਵਾ ਸੋਹਣਾ ਲੱਗਦਾ। ਇਹ ਜੀ ਪਹਿਲਵਾਨ ਸਟੱਡ ਪੰਪ,
ਆਵੇ ਆ ਵੀਰ ਨਾਲ ਕਰ ਗੱਲ,
ਸਟੱਡ ਪੰਪ ਮਾ ਵੀਰ ਨਾਲ ਆਪਾਂ ਗੱਲ ਕਰਾਉਣੇ ਆ ਤੁਹਾਡੀ।
ਇਹ ਇਦਾਂ ਹੀ ਗੱਲ ਕਰੀਏ ਨਾ ਲਾਗੇ ਆ ਕੇ ਹੱਥ 'ਚ ਫੜ ਲਾ ਫਿਰ।
ਨਹੀਂ ਆਹ ਮਾੜਾ ਜਿਹਾ ਆਹ ਕਰ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਇਹ ਵੀਰ ਜੀ ਤੁਸੀਂ ਦੱਸੋ।
ਕਿ ਇਹ ਕਿੱਥੋਂ ਵੀਰ ਜੀ ਆਪਾਂ?
ਇਹ ਵੀਰ ਜੀ Bhalwan stud farm Maharaja Ranjit Singh school ਲਾਗੇ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਇਹ ਡਿਟੇਲ ਦਿਓ ਹਾਂ ਭਲਾ ਇਹਦੇ ਬਾਰੇ।
ਇਹ ਵੀਰ ਜੀ ਸਮੁੰਦਰ ਦਾ ਬੱਚਾ ਵਾ ਤੇ ਮਾਂ ਇਹਦੀ ਸੁਰੇ ਵਾਲੀ ਲਾਈਨ ਦੀ ਆ ਤੇ ਹਾਲੇ ਖੀਰਾ ਹੀ ਆ ਤੇ 66 ਪਲੱਸ ਹੈਗਾ ਹਾਈਟ।
ਅੱਛਾ ਜੀ, ਅੱਛਾ ਜੀ, 66 ਪਲੱਸ ਹਾਈਟ ਆ, ਠੀਕ ਹੈ ਜੀ।
ਹਾਂਜੀ। ਤੇ ਬਾਕੀ ਹਾਲੇ ਤੇ ਨਹੀਂ ਸਟੱਡ ਸਰਵਿਸ ਓਪਨ ਕੀਤੀ, ਕਰਾਂਗੇ ਥੋੜ੍ਹੇ ਚਿਰ ਤੱਕ, 2-4 ਮਹੀਨੇ ਠਹਿਰ ਕੇ।
ਅੱਛਾ, ਅਜੇ ਸਟੱਡ ਸਰਵਿਸ ਅਜੇ ਓਪਨ ਨਹੀਂ ਹੈ।
ਨਹੀਂ, ਹਾਲੇ ਨਹੀਂ ਓਪਨ ਕੀਤੀ ਵੀਰ ਜੀ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ। ਕੋਈ ਗੱਲ ਨਹੀਂ।
ਇੱਕ ਉਹ ਵੀ ਆ ਬਾਦਲ ਸੰਘੇੜੀ ਵਾਲਾ ਵੀ ਲਿਆਉਂਦਾ।
ਉਹ ਵੀਰ ਜੀ ਲਿਆਉਂਦਾ।
ਅੱਛਾ ਅੱਛਾ,
ਪਿਛਲੀ ਵਾਰੀ ਜ਼ਿਆਦਾ ਹੀ ਰੌਣਕਾਂ ਨਾ। ਅੱਜ 14 ਦਸੰਬਰ ਹੋ ਗਈ ਆ, 15 ਦਸੰਬਰ ਤੱਕ ਇਹ ਬਸ।
ਮੇ ਵੀ ਇੱਕ ਅੱਧਾ ਦਿਨ ਹੋਰ ਐਕਸਟੈਂਡ ਹੋ ਸਕਦੀ ਆ। ਅੱਜ 14 ਦਸੰਬਰ ਆ, ਕੱਲ ਦੀ ਵੀ ਮੰਡੀ ਹੈਗੀ ਆ। ਆ ਵੀ ਕੋਟ ਬੁੱਢੇ ਦੇ ਆ, ਡਾਕਟਰ ਸਟੱਡ ਫਾਰਮ, ਇਹਨਾਂ ਦੇ ਵੀ ਜਾਨਵਰ ਚੰਗੇ ਆ ਜੀ। ਬਈ ਅੱਜ ਹਨਾ ਵਧੀਆ ਲੱਗਣ ਦਿਆ, ਥੋੜਾ ਭਰਵਾਂ ਮੇਲਾ।
ਕੱਲ ਵੀ ਆਪਾਂ ਆਏ, ਕੱਲ ਰੌਣਕ ਨਹੀਂ ਇੰਨੀ ਹੈਗੀ।
ਕੱਲ ਨਹੀਂ ਇੰਨੀ ਰੌਣਕ ਹੈਗੀ, ਬਟ ਅੱਜ ਰੌਣਕ ਹੋ ਗਈ
ਕੱਲ ਨੂੰ ਹੋ ਸਕਦਾ ਹੋਰ ਜ਼ਿਆਦਾ ਹੋਏ, ਕਿਉਂ ਕੱਲ ਕਹਿੰਦੇ ਲਾਸਟ ਪਏ ਆ।
ਆ।
ਹੁਣ ਆਹ ਵੇ ਆਹ ਕੱਲ ਵਾਲਾ ਘੋੜਾ ਹੀ ਜਿਹੜਾ ਨਖਰੇ ਕਰਦਾ ਸੀ, ਉਹ ਵੀ ਵੀਡੀਓ ਬਣੀ ਹੋਣੀ, ਵੀਡੀਓ ਜੋੜਾਂਗੇ ਵਿੱਚ ਨਾ।
ਹਾਂ, ਕੱਲ ਨੂੰ ਆਹੋ ਇਹ ਕੱਲ ਹਾਂ ਸੋਹਣਾ ਹਨਾ।
ਇਹ ਚੱਕ ਭਰ ਗਿਆ ਇਹਨੂੰ,
ਹਾਂ, ਕੱਦ ਕਾਠੀ ਦਾ ਹੀ ਸੋਹਣਾ। ਆਵੇ ਕਿੱਦਾਂ ਲਿਸ਼ਕਾ ਮਾਰਦਾ ਹੈ ਕਿ ਨਹੀਂ?
ਮੂੰਹ ਇਹਦਾ ਡੱਲ ਜਾਵੇ।
ਹਾਂ, ਬਹੁਤ ਸੋਹਣਾ, ਫੇਸ ਵੀ ਸੋਹਣਾ। ਬਈ ਮਿੱਤਰੋ ਹਨਾ, ਜਿਹੜੀ ਆਪਣੀ ਨਵੀਂ ਜਨਰੇਸ਼ਨ ਆ ਹਨਾ, ਇਹ ਚੀਜ਼ਾਂ ਮੇਲੇ ਹਨਾ ਹੋਣੀਆਂ ਚਾਹੀਦੇ ਆ ਹਰੇਕ ਜ਼ਿਲ੍ਹੇ 'ਚ, ਕਿਉਂਕਿ ਉਹਨਾਂ ਨੂੰ ਵੇਖ ਕੇ ਸ਼ੌਂਕ ਪੈਦਾ ਹੁੰਦਾ।
ਫੋਨਾਂ ਫਾਨਾਂ ਚੋਂ ਨਿਕਲੋ, ਗੇਮਾਂ ਚੋਂ ਨਿਕਲੋ, ਫੋਨ ਦੀਆਂ ਗੇਮਾਂ ਚੋਂ, ਇਹੋ ਜਿਹੀਆਂ ਗੇਮਾਂ ਅਪਣਾਓ।
ਜਿਹੜੀ ਨਵੀਂ ਜਨਰੇਸ਼ਨ ਜ਼ਿਆਦਾ ਫੋਨਾਂ 'ਚ ਆ ਹਨਾ, ਉਹ ਉੱਥੇ ਇੱਕ ਸੌੜੀ ਹੋ ਗਈ ਆ।
ਇੱਧਰ ਲਿਆ ਕੇ ਵਿਖਾਓ ਕੈਂਠੇ ਵੇ ਭਾਈ ਨੂੰ ਘੋੜੇ
ਉਧਰ ਵੇ, ਉਹ ਵੇ ਹਾਰ ਸ਼ਿੰਗਾਰ ਉਹਦਾ ਵੇ ਸਹੀ। ਮੱਲੀ ਸਟੱਡ ਫਾਰਮ ਬਾਈ
ਓਏ ਰਿਓ ਲੱਗੇ।
ਹੈਦਰ। ਵੇਖੋ ਬਈ ਹਾਰ ਸ਼ਿੰਗਾਰ ਫੁੱਲ, ਕਿਉਂ ਲੱਗਦੇ ਕਿ ਨੇ ਸੋਹਣੇ ਸੋਹਣੇ। ਇਹਦੀ ਬਣਾ ਓਏ ਵੀਡੀਓ, ਵੇ ਫਿਲਮ ਕਰ ਰਿਹਾ ਜੀ।
ਇਹ ਕੱਲ ਦਾ, ਹਾਂ, ਇਹ ਕੱਲ ਦਾ ਹਨਾ ਸਾਡਾ ਖਿੱਚ ਦਾ ਕੇਂਦਰ ਬਣਿਆ ਪਿਆ। ਇਹ ਬਹੁਤ ਸੋਹਣਾ ਲੱਗਦਾ, ਐਂ ਲੱਗਦਾ ਜਿਵੇਂ ਵਾਲਪੇਪਰ ਹੁੰਦਾ ਨਾ, ਵਾਲਪੇਪਰ ਲਾਈਦਾ ਨਾ ਕੰਧਾਂ ਤੇ, ਉਦਾਂ ਦਾ ਐਨ ਘੈਂਟ।
ਸਾਰੇ ਮੇਲੇ ਦੇ ਖਿੱਚਦਾ।
ਆਈ ਹਿਮਾਲਿਆ, ਇਹ ਗਿੱਲ ਸਟੱਡ ਫਾਰਮ ਦਾ।
ਆ ਬਾਪੂ ਵਾਲਾ ਘੁਮਾ, ਬਾਪੂ ਵਾਲਾ ਘੁਮਾ ਲਾ। ਨਹੀਂ ਬਾਪੂ, ਫਿਰ ਮੇਲਾ ਮੁਲਾ ਵੇਖਣਾ ਜੇ ਨਹੀਂ ਮੁੰਡੇ ਕਿਹੜੇ ਜੈ ਆਏ ਆਏ ਇੱਥੇ ਜੈ ਆਇਆ।
ਓ ਵੀਰ ਜੀ, ਕੀ ਹਾਲ ਚਾਲ?
ਠੀਕ ਹੈ, ਠੀਕ ਠਾਕ।
ਠੀਕ ਠਾਕ?
ਬੜੇ ਵਧੀਆ, ਤੁਸੀਂ ਸੁਣਾਓ?
ਉਹ ਵੇਖਣ ਦੇ ਮੇਲਾ?
ਹਾਂਜੀ, ਸਿੱਧਾ ਗਿਆ ਉਹਨੇ।
ਐ ਵਧੀਆ, ਚੜ੍ਹਦੀ ਕਲਾ।
ਇਹ ਚਾਹੀਦੀ।
ਹੋਰ ਆਪਣੇ ਬੰਦੇ ਮੈਂ ਵੇਖੇ ਇੱਥੇ, ਉਹ ਲੈ ਗਿਆ ਹੈ।
ਹਾਂਜੀ, ਠੀਕ ਹੈ ਵੀਰ ਜੀ।
ਓਕੇ ਵੀਰ ਜੀ, ਧੰਨਵਾਦ। ਇੱਧਰ ਕਰ ਓਏ ਸੋਹਣਿਆ, ਇੱਧਰ ਐ ਵੇ। ਆ ਰੂਪ ਕਾਂਟੇ ਤੇ ਬਣਾ ਲਈਏ ਯਾਰ। ਹੈਂ, ਇਹਦਾ ਕਰ, ਇਹਦਾ ਕਰ ਬਈ। ਆ ਰੂਪ ਕਾਂਟਾ ਵੇਖੀ ਯਾਰ। ਕਿੱਥੋਂ ਆਪਾਂ? ਬੈਂਕਾ, ਠੀਕ ਆ।
ਇਹ ਕਿੱਥੇ ਕੁ ਪੈਂਦਾ ਪਿੰਡ?
ਆ ਵੇ ਆਪਣਾ ਬੈਂਕਾ ਬਲੇਰ। ਅੱਛਾ ਅੱਛਾ, ਠੀਕ ਆ।
ਲੇਅਰ ਹੋਰ ਪਿੰਡ ਆ।
ਹਾਂ ਬਈ, ਆਪਾਂ ਤੁਹਾਨੂੰ ਸਾਰੇ ਹਨਾ A to Z ਕੱਲੀ ਕੱਲੀ ਡਿਟੇਲ ਤੇ ਚ ਨਹੀਂ ਦੇ ਸਕਦੇ ਹਨਾ ਸਾਰਿਆਂ ਬਾਰੇ, ਪਰ ਆਪਾਂ ਤੁਹਾਨੂੰ ਵਿਖਾ ਸਕਦੇ ਹਾਂ ਵੀ ਸਾਰੇ ਹਨਾ ਜਾਨਵਰ ਸੋਹਣੇ ਸੋਹਣੇ। ਇਹ ਪੀਰ ਸਟੱਡ ਫਾਰਮ, ਠੀਕ ਆ। ਸਟਾਲੀਅਨ ਹੀਰਾ।
ਮੰਨ ਲਓ ਆ ਇਹ ਘੋੜਾ ਕਿੱਡਾ ਸੋਹਣਾ ਕਰ ਆਇਆ ਸਰੀਰ ਦਾ।
ਹੈ ਆ ਵੀ ਮਾਰ ਮਾਰ ਕੈਮਰਾ ਇੱਥੇ।
ਵਿਚਾਰੇ ਨਾਲ ਮਾੜਾ ਆਇਆ ਧੱਕਾ ਆਇਆ ਮੇਲੇ 'ਚ ਨਹੀਂ ਆਉਣਾ,
ਨਹੀਂ ਯਾਰ, ਉਹਨੂੰ ਮਿਸ ਕਰਦੇ ਆਪਾਂ, ਮੇਲੇ 'ਚ ਮਿਸ ਕਰਦੇ ਆ ਵੀ ਲੋਪੋ ਵਾਲੇ ਨੂੰ।
ਮੇਲੇ 'ਚ ਆਉਣਾ ਆ।
ਹਾਂ, ਨਹੀਂ ਤੇ ਹਨਾ ਉਹਨੇ ਵੱਖਰਾ ਰੰਗ ਬੱਧ ਜਾਣਾ ਹੁਣ, ਐਨ ਤੁਰੇ ਜਾਣਾ ਸੀ, ਉਹ ਵੱਖਰਾ ਰੰਗ ਬੱਧਣਾ ਸੀ, ਮਿਸ ਕਰ ਨਹੀਂ ਬਈ। ਉਹ ਜੋ ਪ੍ਰਮੋਟ ਉਹ ਕਰਦਾ ਸੀ, ਉਹ ਚੀਜ਼ਾਂ ਉਹ ਸ਼ਾਇਦ ਕੋਈ ਵੀ ਨਹੀਂ ਕਰ ਸਕਦਾ।
ਉਹ ਘੋੜੇ ਦਾ ਰੇਟ ਵਧਾ ਦਿੰਦਾ ਹੁੰਦਾ।
ਹਾਂ, ਉਹ ਚੀਜ਼ਾਂ ਕੋਈ ਵੀ ਨਹੀਂ ਕਰ ਸਕਦਾ, ਠੀਕ ਆ। ਜਿਹੜੀ ਉਹਦੇ 'ਚ ਗੱਲ ਸੀ ਉਹ ਕੋਈ ਕਿਸੇ 'ਚ ਵੀ ਨਹੀਂ ਲੋਪੋ ਵਾਲੇ 'ਚ। ਬੰਦਾ ਹੀਰਾ, ਹੀਰਾ ਬੰਦਾ। ਇਹਨਾਂ ਦਾ ਰੇਟ ਪੁੱਛੀ ਹਰਮਨ? ਆਵੇ ਬਾਬੇ ਨੇ ਨਿਹੰਗ ਲੈਣ ਦੇ।
ਇਹ ਕੀ ਰੇਟ ਆ?
इसके 95।
95,000।
ਇਹ ਵਾਲੀ?
इसके 1.10।
ਹੈਂ?
1 लाख 10।
1.10, ਠੀਕ ਹੈ।
ਉਹ ਦੋਵੇਂ ਵਿਕੀਆਂ ਕਿ ਇੱਕ ਵਿਕੀ ਹੈ?
एक का डब्बी भी है।
ਡੱਬੀ ਵੇਗੀ ਆ। ਅੱਛਾ ਅੱਛਾ, ਉਹ ਕਿੰਨੇ ਨੂੰ ਵੇਗੀ ਆ?
ਅਬਲਾ।
73।
73, ਠੀਕ ਹੈ, ਉਹਦਾ ਹੋ ਗਿਆ ਸੌਦਾ। ਤੇ ਆ?
इसके लाख मांगा।
ਲੱਖ ਮੰਗਦਾ, ਠੀਕ।
ਕਿੰਨੇ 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 ਚਿਰ
और साल दिया छे।
ਕਿੰਨੇ ਚਿਰ ਦੀ ਹੈ?
एक साल दिया।
ਸਾਲ ਦੀ।
ਆ ਤਾਂ ਕੋਈ ਛੋਟਾ ਨਹੀਂ ਇਹਦਾ।
ਆਪਣੇ ਵੀ ਜੀ ਸਾਰੇ?
ਹਾਂਜੀ ਹਾਂਜੀ।
ਅੱਛਾ ਅੱਛਾ, ਇਹ ਸਾਰੇ ਸੇਲ ਤੇ ਆ?
ਸੇਲ ਤੇ ਸੇਲ।
ਇਹ ਕਿੰਨੇ ਚਿਰ ਦੇ?
ਇਹ ਕੋਈ ਪੰਜਾਂ ਸਾਢੇ ਪੰਜਾਂ ਦਾ, ਕੋਈ ਛੇਆਂ ਦਾ,
ਅੱਛਾ ਜੀ।
ਕੋਈ ਸੱਤਾਂ ਦਾ ਹੋਊਗਾ।
ਠੀਕ, ਕਿੱਥੋਂ ਆਏ ਵੀਰ ਜੀ ਆਪਾਂ?
ਆਪਾਂ ਮਾੜੀ ਮੇਘੇ ਤੋਂ ਜੀ।
ਅੱਛਾ, ਮਾੜੀ ਮੇਗੇ ਤੋਂ, ਠੀਕ ਹੈ।
ਹਾਂਜੀ।
ਵੇਖ ਆ ਨਖਰੇ।
ਕਿਵੇਂ?
ਮੈਂ ਸੋਹਣਾ ਜਿੱਦਾਂ ਬੰਦਾ ਕਹਿੰਦਾ ਨਾ, ਮੈਂ ਬੰਦਾ ਸੋਹਣਾ ਬੜਾ, ਉਹਦੇ 'ਚ ਥੋੜਾ ਜਿਹਾ ਹੁੰਦਾ ਐਟੀਟਿਊਡ। ਇਦਾਂ ਹੀ ਜਿਹੜਾ ਐਨ ਚੰਗਾ ਚੋਟੀ ਦਾ ਜਿਹੜਾ ਹਨਾ ਘੋੜਾ, ਉਹਦੇ ਆਪਣੇ ਆਪ ਹੀ ਕੌਨਫੀਡੈਂਸ ਬੜਾ ਹੁੰਦਾ।
ਕੌਨਫੀਡੈਂਸ ਜ਼ਿਆਦਾ ਹੋ ਜਾਂਦਾ।
ਕਿਉਂ? ਆ ਜਾ ਮਿੱਤਰਾ, ਆ ਜਾ। ਕਿ ਨਹੀਂ ਹਨਾ, ਕੀ ਕਰਨੇ ਆਪਾਂ ਗੱਲ
ਇਹ ਸੋਹਣੇ ਸੁਨੱਖੇ ਦੀ
ਸੋਹਣੇ ਸੁਨੱਖੇ ਦੀ। ਜਿਹੜਾ ਕੱਦ ਕਾਠ ਵੀ ਚੰਗਾ ਉੱਚਾ ਹਨਾ, ਉਹ ਫਿਰ ਐਟੀਟਿਊਡ ਉਹ ਚ ਆ ਹੀ ਜਾਂਦਾ, ਬੰਦੇ 'ਚ ਵੀ ਸੋਹਣੇ ਸੁਨੱਖੇ ਚ ਆ ਹੀ ਜਾਂਦਾ ਵੀ ਹਾਂ ਕਿੱਦਾਂ ਬੰਦਾ ਸੋਹਣਾ। ਕਿਵੇਂ
ਲੱਤਾਂ ਨਾ ਖਾ ਲਈ।
ਦਲੱਤਾ ਕਰਮਾ ਜਿਹਾ ਵੱਜਣੇ ਵੱਜਣਾ ਵੀਰ ਹੈਂ।
ਰੌਣਕ ਭਾਂਦੀ ਜਾਂਦੀ, ਕੱਲ ਜ਼ਿਆਦਾ ਰੌਣਕ ਹੋਊਗੀ ਮੇਰੇ ਹਿਸਾਬ ਨਾਲ।
ਕੱਲ ਸ਼ਾਇਦ ਜ਼ਿਆਦੀ ਹੋਵੇ।
ਆਵੇ ਹੁਣ ਆਵੇ ਆਉਂਦਾ ਕੋਈ ਅਜੇ।
ਹਾਂ, ਮੰਡੀ ਜਿਹੜੀ ਪਹਿਲੇ ਸਾਲ ਭਰੀ ਸੀ, ਉਦਾਂ ਭਰੀ ਨਹੀਂ।
ਹਰ ਸਾਲ ਲੱਗੇ ਨਾ ਮੰਡੀ, ਫਰਕ ਪੈਂਦਾ।
ਹਰ ਸਾਲ ਲੱਗੇ ਫੇਰ ਆ।
ਹੁਣ ਕਈਆਂ ਨੂੰ ਪਤਾ ਹੀ ਨਹੀਂ ਸੀ ਐਤਕੀ ਵੀ ਮੰਡੀ ਲੱਗਣੀ ਕਿ ਨਹੀਂ ਲੱਗਣੀ, ਤਿਆਰੀ ਨਹੀਂ ਹੈਗੀ ਲੋਕਾਂ
ਹਾਂ, ਉਹ ਵਿਖਾ ਓਏ ਬਾਜ। ਇਹ ਨਹੀਂ ਕੱਲੀ ਮੰਡੀ ਹਨਾ, ਮੰਡੀ 'ਚ ਆਪਾਂ ਨੂੰ ਕੱਲੇ ਘੋੜੇ ਮਿਲਣਗੇ, ਹੋਰ ਵੀ ਚੀਜ਼ਾਂ ਵੇਖਣ ਨੂੰ ਮਿਲਦੀਆਂ, ਜਾਨਵਰ ਹੈਨੀ ਵੱਖੋ ਵੱਖਰੀਆਂ।
ਸ਼ੌਂਕ ਦਾ।
ਸ਼ੌਂਕ ਦੀ ਤੇ ਸਾਰੀ ਗੱਲ ਆ, ਸ਼ੌਂਕ ਤੋਂ ਬਿਨਾ ਕੋਈ ਕੰਮ ਨਹੀਂ ਹੁੰਦਾ ਯਾਰ। ਇਹ ਵੀ ਜੇ ਕੰਮ ਸ਼ੌਂਕ ਦਾ ਹੀ ਆ।
ਕਹਿੰਦੇ ਇਹ ਚੀਜ਼ਾਂ ਮਹਿੰਗੀਆਂ ਨਹੀਂ ਹੁੰਦੀਆਂ, ਇਹ ਕੀਮਤੀ ਹੁੰਦੀਆਂ। ਕੀਮਤੀ 'ਚ ਤੇ ਮਹਿੰਗੇ 'ਚ ਬਹੁਤ ਫਰਕ ਆ।
ਉਹ ਵੀਰ ਜੀ ਆਪਾਂ ਮਨਿਆਲਿਓ?
ਮਨਿਆਲੇ ਤੋਂ ਹੈ ਜੀ। ਕੋਟ ਮਨਿਆਲਾ ਜੈ ਸਿੰਘ ਆ ਮੇਰੀ।
ਅੱਛਾ ਅੱਛਾ ਅੱਛਾ, ਠੀਕ ਆ,
ਲਮਨੇ ਵਾਲਾ, ਫੁੱਲਾ ਮਨਿਆਲਾ।
ਠੀਕ ਆ, ਠੀਕ ਆ। ਤੇ ਇਹ ਇੱਕ ਇਹ ਲੈ ਕੇ ਆਏ ਆਪਾਂ, ਕੱਲਾ ਇਹੋ ਹੀ ਆ ਕਿ ਹੋਰ ਵੀ ਲੈ ਕੇ ਆਏ?
ਇਹੋ ਹੀ ਆਪਣੇ ਕਹਿੰਦਾ ਨੰਬਰ ਦਾ ਕੀ ਮਤਲਬ?
ਅੱਛਾ
ਨੰਬਰ ਰਜਿਸਟਰ ਘੋੜਾ ਮਿੱਲਾਂ 'ਚ ਜਾਂਦਾ ਵਾ।
ਅੱਛਾ, ਠੀਕ ਆ। ਬਾਕੀ ਤਕਰੀਬਨ ਆਪਾਂ ਹਨਾ ਸਾਰੇ ਜਿੱਥੋਂ ਤਾਈਂ ਆਪਾਂ ਸੋਹਣੇ ਸੋਹਣੇ ਦਰਸ਼ਨ ਕਰਾਤੇ ਜਾਨਵਰਾਂ ਦੇ।
ਇੱਕ ਤੇ ਆਪਣੇ ਪਿੰਡ ਦੇ ਉਹ ਹੀ ਆ ਵੀ ਆਪਣੇ ਪਿੰਡ ਦੇ।
ਇੱਕ ਪਿੰਡ ਆਪਣੇ ਇੱਧਰ ਆ, ਇੱਧਰ ਲਿਆ ਓਏ।
ਇਹ ਵੀ ਭਰਾ ਆਪਣੇ ਲੋਕਲ ਆ, ਠੀਕ ਆ। ਤੇ ਹਾਂ,
ਹੋਰ ਵੀ ਠੀਕ ਠਾਕ? ਚਾਹ ਪੀ ਲਓ, ਆਜੋ, ਪੀ ਲਓ।
ਚਾਹ ਪੀਣੇ, ਚਾਹ ਪੀ ਲੈਣੇ, ਕੋਈ ਗੱਲ ਨੀ।
ਚਾਹ ਬਣੀ ਜੋ, ਜਦੋਂ ਮਰਜ਼ੀ ਆ ਜਾਓ।
ਉਹਦਾ ਸਾਨੂੰ ਦੱਸਿਓ, ਡਿਟੇਲ ਦੱਸਿਓ ਵੀ ਉਹਦਾ ਆਪਾਂ ਸੇਲ ਲਈ ਕਿਹੜੇ ਰੱਖੇ ਆ ਤੇ ਜਿਹੜੇ
ਤੇ ਜਾਨਵਰ ਕਿਹੜਾ ਆਪਣਾ?
ਆਪਾਂ ਕਿਹੜੀ ਨੌਕਰੀ ਸ਼ੇਅਰ ਕਰਨੀ ਵਿੱਚ।
ਨੁਕਰੀ। ਅੱਛਾ, ਇਹ ਕਿੰਨੇ ਚਿਰ ਦੀ ਆ?
ਇਹ ਸਿਕੰਦਰ ਦੀ ਬੱਚੀ ਵਿੱਚ, ਇਹ 13 ਮਹੀਨੇ ਦੀ ਬੱਚੀ ਹੈ।
ਅੱਛਾ,
ਹਾਂਜੀ, 2.5 ਲੱਖ ਮੁੱਲ ਕੀਤਾ ਇਹਦਾ।
ਇਹਦਾ 2.5 ਲੱਖ।
ਕਿੰਨੇ ਚਿਰ ਦੀ ਹੋ ਗਈ ਹੈ?
ਇਹ 13 ਮਹੀਨੇ ਦੀ ਵੀਰ ਜੀ।
13 ਮਹੀਨਿਆਂ ਦੀ ਆ, ਠੀਕ
ਸਭ ਕੁਝ ਚੰਗਾ।
ਹਾਂਜੀ, ਆਹ ਸਿਕੰਦਰ ਦੀ ਬੱਚੀ ਸਾਹਮਣੇ ਆ ਗਈ।
ਠੀਕ। ਸਿਕੰਦਰ ਦੀ, ਅੱਛਾ,
ਇਹਦੀ ਬੱਚੀ ਆ।
ਹਾਂ, ਸਿਕੰਦਰ ਦੀ ਬੱਚੀ।
ਚੱਲ ਵੀ ਉਹ ਵੀ ਵਿਖਾ ਆਪਣੇ ਪਿੰਡ ਵਾਲੇ ਜਾਂਦੇ।
ਠੀਕ ਹੈ ਵੀਰ।
ਉਹਦੀ ਬੱਚੀ ਸਿਕੰਦਰ ਦੀ।
ਹਾਂ, ਵਧੀਆ ਹੋਰ ਜੀ, ਕੀ ਹਾਲ ਚਾਲ?
ਬਣਾ ਦੇ, ਬਣਾ ਦੇ ਵੀਡੀਓ।
ਹਾਂ, ਵੇਖਦੇ ਮੇਲਾ ਘੁੰਮ ਫਿਰ ਕੇ।
ਠੀਕ ਠਾਕ ਹੈ। ਹੈਂ,
ਹਾਂ,
ਇਹ ਵੀ ਨੌਸ਼ਹਿਰੇ ਪੰਨੂਏ ਸਾਡੇ ਪਿੰਡ ਦੇ ਹਨਾ, ਸਿਕੰਦਰ ਘੋੜਾ।
ਉਹ ਮੱਥੇ ਪੜਾਉਣ ਲੱਗੇ ਆ ਇੱਧਰ।
ਆ ਜਾ ਇੱਧਰ ਆ।
ਇਹ ਧੁੱਪ ਉਦੋਂ ਸਹੀ ਹੁੰਦਾ ਸੀ।
ਇਹ ਵੇਖੀ ਹੁਣ, ਇਹ ਕੁੰਡੀਆਂ ਦੇ ਸਿੰਗ ਫਸ ਗਏ। ਕਿਉਂ ਮਿੱਤਰਾ, ਤੇਰਾ ਭਲਾ ਜੇ ਤੇਰਾ। ਲੈ ਬਈ, ਇਹੋ ਜਿਹਾ ਨਜ਼ਾਰਾ ਹਨਾ ਇਹਨਾਂ ਮੰਡੀਆਂ 'ਚ ਮਿਲਦਾ। ਏ ਓਏ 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 ਓਏ। ਨਾ ਉਹ ਘੱਟ ਕਿਸੇ ਨੂੰ ਤੇ ਨਾ ਉਹ ਘੱਟ, ਦੋਵੇਂ। ਚੱਲ ਆ ਸੋਹਣਿਆ, ਆ ਜਾ, ਆਓ ਚੱਲੀਏ। ਆ ਸੱਚ ਆਪਾਂ ਹਨਾ ਜਿਹੜਾ ਸਾਨੂੰ ਸੋਹਣਾ ਲੱਗਾ ਹਨਾ,
ਬਰੂਦ ਨਾ ਹੀ ਬਰੂਦ ਤੇ ਹੈਗਾ ਹੀ ਬਰੂਦ ਵਰਗਾ ਹੀ ਉਹ।
ਬਰੂਦਾਂ ਵਰਗਾ ਹੀ। ਕਿਉਂ ਵੀ
ਇੱਧਰ ਬਣਾ।
ਕਿੱਥੋਂ ਵੀਰ ਜੀ ਆਪਾਂ?
ਆਪਣਾ ਪਿੰਡ ਸੁਰ ਸਿੰਘ ਹੈ।
ਸੁਰ ਸਿੰਘ, ਅੱਛਾ, ਇੱਥੇ ਲਾਗੇ ਹੀ ਹੈ ਕਿ ਉਹ ਫਿਰੋਜ਼ਪੁਰ?
ਨਹੀਂ ਨਹੀਂ, ਇੱਥੇ ਵਾਲਾ ਨਹੀਂ, ਉਹ ਫਿਰੋਜ਼ਪੁਰ ਵਾਲਾ।
ਅੱਛਾ, ਫਿਰੋਜ਼ਪੁਰ ਏਰੀਏ ਚੋਂ, ਠੀਕ ਹੈ, ਠੀਕ ਹੈ। ਤੇ ਉਹਦਾ ਕੀ ਡਿਟੇਲ ਆ? ਬੜਾ ਖਿੱਚ ਦਾ ਕੇਂਦਰ ਆ ਯਾਰ ਇਹ ਘੋੜਾ ਸਾਰੀ ਮੰਡੀ ਚੋਂ ਸਪੈਸ਼ਲ ਆ।
ਹਾਂ, ਇਹ ਤਾਂ ਗੱਲ ਹੈਗੀ।
ਹਾਂ,
ਇਹ ਫੌਜੀ ਦਾ ਵੀਰ, ਮੱਝੂ ਕੀ ਲੈਣ ਦਾ, ਫੌਜੀ ਘੋੜੇ ਦਾ ਪੋਤਾ
ਅੱਛਾ ਜੀ, ਮੱਜੂ ਕੀ ਲੈਣ ਦਾ। ਹਾਂਜੀ,
ਰੰਗ ਇਹਦਾ ਬਹੁਤ ਸੋਹਣਾ।
ਤੇ ਮਾਂ ਇਹਦੀ ਅਲੀਸ਼ਾਨ ਲੈਣ ਦੀ ਸੀ।
ਅੱਛਾ ਜੀ, ਠੀਕ ਹੈ ਜੀ,
ਤੇ ਉਮਰ ਇਹਦੀ 4.5 ਸਾਲ ਆ ਤੇ ਮੀਟਿੰਗ ਓਪਨ ਹੋਵੇ ਤੇ ਰਿਜ਼ਲਟ ਆਏ ਆ ਦੋ, ਹਜੇ ਦੋ ਹੀ ਆਏ ਰਿਜ਼ਲਟ।
ਓਕੇ। ਅੱਛਾ, ਠੀਕ,
ਉਵੇਂ ਘੋੜੀਆਂ ਇੱਧਰ ਮਾਝੇ ਏਰੀਏ ਸੂਣ ਵਾਲੀਆਂ 20-25 ਘੋੜੀਆਂ ਹੈਗੀਆਂ।
ਅੱਛਾ
ਹਾਂ, ਇੰਨੀਆਂ ਹੀ ਉਹਦੇ ਤੋਂ ਇੱਧਰ ਮਾਝੇ ਏਰੀਏ ਦੀਆਂ ਹੀ ਆ।
ਅੱਛਾ ਜੀ, ਠੀਕ ਆ।
ਹਾਂਜੀ,
ਉੱਦਾਂ ਆਪਣਾ Stud service open ਆ?
Stud service open ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਬਾਕੀ ਰਿਜ਼ਲਟ ਕਿਵੇਂ ਹੈ ਜਿਹੜੇ ਦਵਾਏ?
ਰਿਜ਼ਲਟ ਬਹੁਤ ਵਧੀਆ ਹੈ, ਇੱਕ ਤਾਂ ਪੰਜ ਕਲਿਆਣਾ ਆ।
ਅੱਛਾ।
ਹਾਂ, ਉਹ ਮਤਲਬ ਹਜੇ ਤਾਂ ਬਲੈਕ ਆ, ਉਹ ਨੀਲਾ ਹੋ ਜਾਊਗਾ ਕੋਈ 3-4 ਮਹੀਨਿਆਂ ਤੱਕ ਹੋ ਜਾਊਗਾ ਨੀਲਾ।
ਹਾਂਜੀ। ਅੱਛਾ ਅੱਛਾ ਜੀ।
ਹਾਂ, ਤੇ ਉਹ ਬਾਕੀ ਇੱਕ ਰਿਜ਼ਲਟ ਹੋਰ, ਉਹ ਹਜੇ ਬਲੈਕ ਆ, ਬਾਕੀ ਉਹ ਵੀ ਨੀਲਾ ਹੋਊਗਾ।
ਠੀਕ ਹੈ ਜੀ।
ਇਹ ਵੀ ਜਦੋਂ ਛੋਟਾ ਸੀ ਬਲੈਕ ਹੀ ਸੀ ਸਾਰਾ, ਬਸ ਇਹਦੇ ਮੱਥੇ ਪਟਾ ਬਲੇਜ਼ ਦਿੰਦਾ ਸੀਗਾ, ਉਹ ਵੀ ਹੁਣ ਨਹੀਂ, ਜਿਹੜਾ ਬਲੇਜ਼ ਇਹ ਤੇ ਨਹੀਂ ਦਿਸਦਾ।
ਅੱਛਾ। ਅੱਛਾ ਜੀ।
ਤੇ ਬਾਕੀ ਉਦਾਂ ਹੁਣ ਇਹ ਤੁਹਾਡੇ ਸਾਹਮਣੇ ਆ, 4 ਸਾਲ ਚੌਥਾ।
ਰੰਗ ਰੁੰਗ ਬਹੁਤ ਸੋਹਣਾ ਹੈ ਨਾ ਇਹਦਾ, ਵੱਖਰਾ ਜਿਹਾ।
ਹਾਂਜੀ, 4 ਕੁ ਸਾਲ ਹੋ ਗਏ, ਚੌਥੇ ਕੁ ਸਾਲ ਮਤਲਬ ਇਹ ਹੁਣ ਹੋ ਗਿਆ। ਬਾਕੀ ਇਹਦੀਆਂ ਲੱਤਾਂ ਰਹਿਣੀਆਂ ਕਾਲੀਆਂ, ਐ ਜਮਾਂ ਵਾਈਟ ਹੋ ਜਾਣਾ। ਇਹ ਲੈਣੀ ਇਦਾਂ ਦੀ ਹੈ, ਮੱਝੂ ਕੀ ਲੈਣ।
ਮੱਜੂ ਕੀ ਲੈਣ।
ਹਾਂਜੀ, ਇਹ ਪੰਜਾਬ ਨਸਲ ਆਪਣੀ ਤੇ ਇਦਾਂ ਦੀ ਲੈਣੀ ਹੈ।
ਹਾਂਜੀ ਹਾਂਜੀ,
ਹਾਂਜੀ, ਕੋਈ ਗੱਲ ਨਹੀਂ, ਧੰਨਵਾਦ।
ਧੰਨਵਾਦ ਵੀਰ ਜੀ। ਵੇਖਾਂ ਨੱਚਦਾ ਕਣਾ, ਖਲੋਤਾ ਖਲੋਤਾ ਨੱਚੀ ਜਾਂਦਾ ਹੈਂ।
ਕੈਮਰਾ ਵੇਖ ਕੇ ਚੜ ਜਾਂਦੇ ਜੀ।
ਇਹਨੂੰ ਪਤਾ ਵੀਡੀਓ ਬਣ ਰਹੀ ਆ। ਹੈਂ,
ਇਹ ਤਾਂ ਸਾਰੀਆਂ ਨੇ।
ਆ ਜਾਓ ਯਾਰ, ਆ ਜਾਓ, ਆ ਜਾਓ।
ਹਾਂ ਵੀ ਚਲੋ ਹੁਣ ਪੁੱਛ।
ਹਾਂ, ਦਿਓ ਵੀਰ ਜੀ ਇਹਦੇ ਬਾਰੇ ਡਿਟੇਲ ਦਿਓ ਆਪਣੇ ਘੋੜੇ ਬਾਰੇ।
ਇਹ ਵੀਰ ਜੀ ਮੰਗਲ ਦਾ ਪੁੱਤ
ਹਾਂਜੀ।
ਤੇ ਗੁਲਜ਼ਾਰ ਦਾ ਪੋਤਾ, ਸੂਰੇ ਵਾਲੀ ਲਾਈਨ ਦੇ ਵਿੱਚੋਂ।
ਸੂਰੇ ਵਾਲੀ ਲਾਈਨ ਵੀ, ਠੀਕ ਹੈ ਜੀ।
ਹਾਂਜੀ।
ਕੱਦ ਕਾ ਵਾਹਵਾ ਵਾਹਵਾ ਤਕੜਾ।
ਕੱਦ, ਹਾਂਜੀ, ਕੱਦ ਭਾਈ ਵੀਰ ਜੀ ਇਹਦਾ 65 ਦੇ ਕਰੀਬ ਹੈਗਾ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਬਿਲਕੁਲ ਸਪੌਟਲੈਸ, ਜੈਨੂਅਨ।
ਠੀਕ ਹੈ ਜੀ, ਬਹੁਤ ਸੋਹਣਾ।
ਹਾਂਜੀ।
ਇਹਦੇ ਉਹ ਕਿੰਨੇ ਚਿਰ ਦਾ?
ਹਾਂਜੀ। ਇਹ ਵੀਰ ਜੀ 4.5 ਸਾਲ ਦਾ ਹੋ ਗਿਆ ਜੀ।
ਠੀਕ ਹੈ।
ਹਾਂਜੀ, ਰਿਜ਼ਲਟ ਬਹੁਤ ਚੰਗੇ ਆ ਗਏ ਇਹਦੇ।
ਰਿਜ਼ਲਟ ਇੱਥੇ ਮਾਝੇ ਏਰੀਆ ਜੀ?
ਮਾਝੇ ਏਰੀਏ 'ਚ ਖਾਸ ਕਰਕੇ, ਬਾਹਰ ਵੀ ਆਏ ਪਰ ਮਾਝੇ ਦੇ ਤੇ ਆਪਣੇ ਕੋਲੇ ਜਿਹੜੇ ਆਪਾਂ ਉਹੀ ਦੱਸਦੇ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੋਰ ਆਪਣੇ ਕੋਲ?
ਪਿੰਡ ਆਪਣਾ ਦੱਸ ਦਿਓ।
ਪਿੰਡ ਆਪਣਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ, ਪੰਜਾਬ, ਤੇ ਨੰਬਰ ਆਪਣਾ 82888 ਤੇ 16380, ਪਿੰਡ ਅਲਾਦੀਨਪੁਰ।
ਹਾਂਜੀ ਹਾਂਜੀ, ਠੀਕ ਹੈ। ਅਲਾਦੀਨਪੁਰ ਆਪਣਾ ਇੱਥੇ ਤਰਨਤਾਰਨ ਏਰੀਆ ਵਾ।
Tarn Taran ਏਰੀਆ, ਬਿਲਕੁਲ ਲੋਕਲ ਜੀ।
ਠੀਕ ਹੈ, ਆ ਨਾਲ ਹੀ ਆ। ਸਟੱਡ ਸਰਵਿਸ ਓਪਨ ਆ।
ਓਪਨ।
ਠੀਕ ਹੈ ਜੀ। ਇਹਦੇ ਤੇ ਹੋਰ ਆਪਣੇ ਕੋਲ ਕਿਹੜੇ ਹੈਗੇ ਜਾਨਵਰ?
ਇਹ ਹੋਰ ਬਾਈ ਜੀ ਇੱਕ ਆ ਦਾਰਾ ਨਾਂ ਦਾ ਘੋੜਾ ਆਪਣੇ ਕੋਲ। ਆਓ, ਆ ਜਾਓ, ਕਰਦੇ ਉਹਦੇ ਲਾਈਵ ਦਰਸ਼ਨ।
ਉਧਰ ਘੁਮਾ ਕੈਮਰਾ ਬਈ। ਆਓ ਜੀ, ਆਓ ਜੀ, ਆਓ। ਬਾਹਰ ਹੀ ਆ ਜਾਓ, ਉੱਥੇ ਆ ਜਾਓ ਇੱਧਰ।
ਆ ਜਾਓ, ਆ ਜਾਓ। ਝਟਕਾ ਨਾ ਪੁੱਤ ਮਾਰੀ। ਦਿਖਾ ਦੇ ਬਾਈ ਜੀ,
ਆ ਵਿਖਾ ਬਈ। ਤੇ ਉੱਥੇ ਹੋ ਗਈ, ਪਿੱਛੇ ਹੋ ਜਾ, ਉੱਥੇ ਹੋ ਜਾ।
ਦਿਖਾ ਦੇ, ਦਿਖਾ ਦੇ।
ਇਹਦੇ ਬਾਰੇ ਦਿਓ ਹਾਂ ਡਿਟੇਲ ਵੀਰ ਜੀ।
ਇਹ ਵੀਰ ਜੀ ਇਹਦਾ ਨਾਮ ਦਾਰਾ, ਇਹ ਹਰਸ ਦਾ ਬੱਚਾ, ਹਰਸ਼ਵਰਧਨ ਦਾ।
ਹਾਂਜੀ। ਹਰਸ਼ਵਰਧਨ।
ਉਮਰ ਇਹਦੀ 4.5 ਸਾਲ ਦੇ ਕਰੀਬ।
ਅੱਛਾ ਜੀ।
ਹਾਂਜੀ।
ਇਹ ਵੀ ਸਟੱਡ ਸਰਵਿਸ?
ਇਹ ਸਟਾਰਟ ਸਰਵਿਸ ਓਪਨ ਜੀ।
ਠੀਕ ਹੈ ਜੀ।
ਹਾਂਜੀ, ਹਾਈਟ ਹੋਊ ਜੀ ਇਹਦੀ 69 ਦੇ ਕਰੀਬ।
ਹਾਂ, ਕਾਫੀ ਹਾਈਟ ਹੈ ਨਾ, ਤਕਰੀਬਨ ਕਾਫੀ ਹਾਈਟ ਹੈ।
ਹਾਂਜੀ।
ਠੀਕ ਹੈ ਜੀ। ਤੇ ਹੋਰ ਆਪਾਂ ਸੇਲ ਲਈ ਵੀ ਲੈ ਆਏ ਵੀਰ ਜੀ?
ਹਾਂ, ਸੇਲ ਲਈ ਲੈ ਕੇ ਆਏ ਤਿੰਨ ਚਾਰ ਜਾਨਵਰ।
ਅੱਛਾ ਜੀ।
ਹਾਂਜੀ, ਉਹ ਵੀ ਲੈ ਆ ਜਾਓ ਜੀ, ਆਓ ਆਓ, ਕੋਈ ਗੱਲ ਨਹੀਂ ਜੀ।
ਉਹ ਵੀ ਮਾੜਾ ਜਿਹਾ ਮਰਾ ਦਿਓ ਨਿਗਾਹ, ਜੋ ਆਓ ਜੀ, ਆਓ ਜੀ।
ਜੀ ਆਇਆਂ ਨੂੰ।
ਬਣਦੀ ਰਹਿੰਦੀ ਇਦਾਂ ਹੀ।
ਇਹ ਲੱਗੇ ਖੜੀ ਇਹਦੇ।
ਠੀਕ ਠਾਕ।
ਠੀਕ ਠਾਕ।
ਦਿਓ ਵੀਰ ਜੀ ਇਹਨਾਂ ਦੇ ਜਾਣ।
ਹਾਂਜੀ ਵੀਰ ਜੀ, ਆਹ ਘੋੜੀ ਬੱਚੀ ਹੈ ਜੀ, ਉਮਰ 15 ਕੁ ਮਹੀਨੇ, ਆਪਣੇ ਕੋਲ ਜੌਂਡੀਅਰ ਘੋੜਾ ਹੁੰਦਾ ਸੀ, ਉਹਦੀ ਧੀ ਹੈ ਜੀ।
ਹਾਂਜੀ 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 ਹਾਂਜੀ
ਇਹ ਹਾਈਟ 60 ਦੇ ਕਰੀਬ ਹੋਈ ਖੜੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਸੇਲ ਦੇ ਲਵਾ।
ਇਹ ਵੀ ਸੇਲ ਤੇ ਆ।
ਹਾਂ, ਪਰ ਇਹਨੂੰ ਸੇਲ ਕਰਾਂਗੇ ਜੇ ਕੋਈ ਚੰਗਾ ਆਵੇ ਤਾਂ।
ਚੰਗਾ। ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ।
ਆਪਣੇ ਘੋੜੇ ਦੀ ਜੌਂਡੀਅਰ ਦੀ ਧੀ ਹੈ।
ਤੇ ਹਾਂਜੀ,
ਇਹ ਵੀਰ ਜੀ ਨੀਲੀ, ਇਹ 3.5 ਮਹੀਨੇ ਦੀ ਨੁਕਰੇ ਘੋੜੇ ਦੀ ਗੱਭਣ, ਤੋਰਾ ਤਾਰਾ ਬਹੁਤ ਚੰਗਾ ਤੁਰਦੀ ਹੈ।
ਅੱਛਾ ਜੀ, ਅੱਛਾ ਜੀ, ਇਹ ਵੀ ਸੇਲ ਤੇ ਆ।
ਹਾਂਜੀ, ਇਹ ਵੀ ਸੇਲ ਵਾਸਤੇ।
ਅੱਛਾ ਜੀ, ਓਕੇ,
ਉਹ ਕਾਲੀ ਘੋੜੀ, ਉਹ ਆਪਣੀ 3.5 ਮਹੀਨੇ ਦੀ ਗੱਭਣ, ਆਪਣੇ ਦਾਰੇ ਘੋੜੇ ਤੋਂ।
ਹਾਂਜੀ, ਅੱਛਾ ਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ, ਉਹ ਵੀ ਸੇਲ ਵਾਸਤੇ ਆ। ਇੱਕ ਵੀਰ ਜੀ ਉਹ ਡੱਬੀ ਆਪਣੇ ਕੋਲੇ ਘੋੜੀ,
ਉਹ ਵਿਖਾ ਦੇ।
ਇਹ ਵੀਰ ਹੋ ਗਏ 3 ਮਹੀਨੇ ਦੀ ਗੱਭਣ, ਆਪਣੇ ਦਾਰੇ ਘੋੜੇ ਤੋਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਵੀ ਸੇਲ ਵਾਸਤੇ ਵੀਰ। ਬਾਕੀ ਸਭ ਜਿੰਨੇ ਵੀ ਜਾਨਵਰ ਹੋਣਗੇ ਵਾਗ ਭੌਰੀ ਦੇ ਸਾਫ਼ ਹੋਣਗੇ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਨੰਬਰ ਤੁਹਾਡਾ ਹੈਗਾ ਜੀ ਇਹ ਵਿੱਚ?
ਨੰਬਰ ਹੈਗਾ ਜੀ, ਨੰਬਰ ਬੋਲ ਦਿੰਦੇ ਇੱਕ ਵਾਰੀ, 8288816380।
ਹਾਂਜੀ, ਹਾਂ, ਫੇਰ ਨੰਬਰ। ਹਾਂਜੀ, ਠੀਕ ਹੈ ਜੀ।
16380। ਹਾਂਜੀ, WhatsApp ਤੇ ਫੋਨ ਕਰ ਸਕਦਾ ਕੋਈ ਵੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਬਾਕੀ ਸਾਰੇ ਆਪਾਂ ਹਨਾ ਦਿਖਾਤੇ ਆ ਤਕਰੀਬਨ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਕੰਟੈਕਟ ਕਰ ਲੈਣਗੇ ਜੀ ਤੁਹਾਨੂੰ ਹਨਾ,
ਹਾਂਜੀ, ਕੋਈ ਗੱਲ ਨਹੀਂ ਵੀਰ ਜੀ,
ਕੋਈ ਨਹੀਂ, ਜਿਹੜਾ ਭੈਣ ਭਰਾ ਕੋਈ ਮਾਨਤਾਨ ਵਾਲਾ, ਮਾਨਤਾਨ ਵੀ ਕਰਾਂਗੇ
ਮਾਨ ਤਾਨ
ਮਾਣ ਤਾਣ ਵੀ ਹੋਊਗਾ।
ਉਹਦਾ
ਕੋਈ ਚੱਕਰ ਹੀ ਨਹੀਂ। ਜਿਵੇਂ ਹੁਣ ਦਾਰੇ
ਹਾਂਜੀ
ਵੀ ਇਹ ਨਹੀਂ ਹੈ।
ਦੀ ਫੀਸ 31,000 ਰੁਪਈਆ ਵਾ, ਨੁਕਰੇ ਆਪਣੇ ਕੋਲ ਦੋ ਆ, ਇੱਕ ਅਰਜਨ ਇੱਕ ਕੋਬਰਾ, ਇਹਦੀ 21,000 ਰੁਪਈਆ ਫੀਸ ਆ।
ਹਾਂਜੀ ਹਾਂਜੀ ਹਾਂਜੀ,
ਅਗਰ ਭੈਣ ਭਰਾ ਡਾਇਰੈਕਟ ਆਉਂਦਾ ਉਹਦਾ ਮਾਣ ਤਾਨ ਹੋਊਗਾ, ਸਵਾਦ ਲੈ ਕੇ ਆਉਂਦਾ ਉਹ ਗੱਲ ਹੋਰ ਆ, ਹਨਾ।
ਠੀਕ ਹੈ, ਠੀਕ ਹੈ। ਆਹੋ, ਇਹ ਤਾਂ ਹੈ ਜੀ। ਹਾਂਜੀ, ਇਹ ਤਾਂ ਸਹੀ ਹੈ।
ਹਾਂ ਠੀਕ ਹੈ ਬਾਈ ਜੀ, ਹਾਂ ਓਕੇ ਵੀਰ ਜੀ, ਓਕੇ, ਮਿਹਰਬਾਨੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਧੰਨਵਾਦ, ਧੰਨਵਾਦ ਜੀ।
ਹਾਂ ਧੰਨਵਾਦ ਵੀਰ ਜੀ, ਮਿਹਰਬਾਨੀ ਵੀਰੇ, thank you.
ਠੀਕ ਹੈ ਜੀ, ਪੰਨੂ ਸਾਹਿਬ, ਧੰਨਵਾਦ ਜੀ।
ਓਕੇ। ਸੋ ਦੋਸਤੋ, ਕਿੱਦਾਂ ਕਿਵੇਂ ਲੱਗਾ ਤੁਹਾਨੂੰ ਸਾਰਾ ਮੰਡੀ ਦਾ ਗੇੜਾ? ਠੀਕ ਹੈ ਜੀ। ਤੇ ਤਕਰੀਬਨ ਆਪਾਂ ਸਾਰੇ ਜਾਨਵਰ ਵਿਖਾ ਦੇ ਸੋਹਣੇ ਸੋਹਣੇ, ਠੀਕ ਆ। ਇੱਧਰ ਇਹ ਵੀਰ ਚਕੋਰਾਂ ਲੈ ਕੇ ਵੀ ਆਏ ਆ। ਤੇ ਬਾਕੀ A to Z ਇਹ ਨਹੀਂ ਹੈ ਕਿ ਇਕੱਲੇ ਘੋੜਿਆਂ ਦੀ ਜਾਂ ਹਨਾ, ਬਾਕੀ ਸਾਰੇ ਤੁਹਾਡੇ ਕੋਲ ਜਾਨਵਰ ਸਾਰੇ ਉਹ ਇੱਥੇ ਵੇਖਣ ਨੂੰ ਮਿਲ ਜਾਣਗੇ। ਕਿਉਂ ਬਈ,
ਬਿਲਕੁਲ ਬਿਲਕੁਲ, ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ।
ਇਹ ਵੀ ਜਾਨਵਰ ਇੱਥੇ ਵੇਖਣ ਨੂੰ ਮਿਲੂਗਾ ਜਿੰਨਾ ਚਿਰ ਮੰਡੀ ਆ। ਤੇ ਬਾਕੀ ਹਨਾ ਕਿਵੇਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਪ੍ਰਦਰਸ਼ਨੀ ਲੱਗਣੀ ਚਾਹੀਦੀ ਆ, ਜਿਹਦੇ ਨਾਲ ਜਿਹੜੇ ਆਪਣੇ ਲੋਕਲ ਪਸ਼ੂ ਪਾਲਕ ਆ ਜਾਂ ਦੂਜੇ ਘੋੜੇ ਵਾਲੇ ਆ, ਹੋਰ ਜਿਹੜੇ ਪਸ਼ੂ ਜਿਹੜੇ ਇਹਦਾ ਕਿੱਤਾ ਜਿਨ੍ਹਾਂ ਦਾ, ਉਹਨਾਂ ਨੂੰ ਉਤਸ਼ਾਹ ਮਿਲਦਾ, ਠੀਕ ਆ।
ਆਏ ਸਾਲ ਲੱਗਣੀ ਚਾਹੀਦੀ ਆ।
ਇਹਦੇ ਨਾਲ ਆਏ ਸਾਲ ਲੱਗਣੀ ਚਾਹੀਦੀ ਆ ਇਹ ਚੀਜ਼ਾਂ।
ਹਾਂ, ਇੱਕ ਸਾਲ ਦਾ ਗੈਪ ਆ ਗਿਆ ਵਿੱਚ, ਤਾਂ ਕਰਕੇ ਮੇਲਾ ਇੰਨਾ ਭਰਿਆ ਨਹੀਂ।
ਪਸ਼ੂ ਆਪਣੇ ਹਨਾ ਸੱਭਿਆਚਾਰ ਦਾ ਵੀ ਹਿੱਸਾ, ਜਿਹਦੇ ਨਾਲ ਆਪਣਾ ਸੱਭਿਆਚਾਰ ਬਚਦਾ, ਠੀਕ ਹੈ।
ਹਾਂ, ਸਹੀ ਗੱਲ।
ਆਪਣੀ ਨਵੀਂ ਜਨਰੇਸ਼ਨ ਨੂੰ ਮਿਲਦਾ ਵੇਖਣ ਨੂੰ ਵੀ ਹਾਂ ਵੀ ਇਹ ਚੀਜ਼ਾਂ, ਉਹਨਾਂ ਦਾ ਸ਼ੌਕ ਵੀ ਪੈਦਾ ਹੁੰਦਾ ਏ ਵੇਖ ਕੇ ਚੀਜ਼ਾਂ, ਨਵੀਆਂ ਚੀਜ਼ਾਂ, ਠੀਕ ਆ।
ਹਾਂ, ਬਿਲਕੁਲ ਬਿਲਕੁਲ।
ਕਈ ਜਿਹੜੀ ਜਨਰੇਸ਼ਨ ਆਪਣੀ ਜ਼ਿਆਦਾ ਕਿਤਾਬਾਂ 'ਚ ਜਾਂ ਕੋਈ ਮੋਬਾਈਲਾਂ 'ਚ ਜਾਂ ਹੋਰ ਚੀਜ਼ਾਂ 'ਚ, ਉਹਨਾਂ 'ਚ ਜਿਹੜੀ ਰੁੱਝੀ ਆ, ਤੇ ਉਹਦੇ ਵਿੱਚੋਂ ਨਿਕਲ ਕੇ ਇਹਨਾਂ ਚੀਜ਼ਾਂ ਵੱਲ, ਜਾਨਵਰਾਂ ਵੱਲ ਜਿਹੜੇ ਨਿਕਲੇ ਬਾਹਰ, ਥੋੜਾ ਬਹੁਤਾ ਸਟ੍ਰੈਸ ਦੂਰ ਵੀ ਹੁੰਦਾ ਇਹਦੀਆਂ ਚੀਜ਼ਾਂ ਨਾਲ, ਠੀਕ ਆ। ਜੇ ਆਪਣੇ ਘਰ 'ਚ ਹੈਗੀ ਆ, ਜੇ ਆਪਣਾ ਰੁਝਾਨ ਇਹਨਾਂ ਨਾਲ ਹੁੰਦਾ ਤੇ ਦਿਮਾਗੀ ਪਰੇਸ਼ਾਨੀ ਵੀ ਦੂਰ ਹੁੰਦੀ ਆ। ਸੋ ਇੱਕ ਗੇੜਾ ਤੁਹਾਨੂੰ ਹਨਾ ਆਪਾਂ ਲਵਾਤਾ ਸਾਰੀ ਮੰਡੀ ਦਾ। ਅੱਜ 14 ਤਰੀਕ ਆ, ਕੱਲ ਨੂੰ ਵੀ ਮੰਡੀ ਹੈਗੀ ਆ ਤੇ ਭਰੂਗੀ ਐਨ। ਅੱਗੇ ਨੂੰ ਕਾਫੀ ਮਜ਼ਾ ਆਇਆ ਵੇਖਣ ਦਾ ਹਨਾ, ਵੀ ਬਹੁਤ ਸੋਹਣੇ ਸੋਹਣੇ ਜਾਨਵਰ ਆ ਇੱਥੇ, ਠੀਕ ਆ।
ਬਹੁਤ ਸੋਹਣੇ ਸੋਹਣੇ ਜਾਨਵਰ ਆ।
ਸੋ ਆਪਾਂ ਇੱਥੇ ਕਰਦੇ ਵੀਡੀਓ ਦਾ ਅੰਤ, ਠੀਕ ਹੈ। ਸੋ ਇਹਨਾਂ ਇਦਾਂ ਦੀ ਜੇ ਮੰਡੀ ਲੱਗਦੀ ਪਸ਼ੂਆਂ ਦੀ, ਉਹਦੇ ਵਿੱਚ ਹਿੱਸਾ ਪਾਇਆ ਕਰੋ, ਆਇਆ ਕਰੋ, ਜਾਇਆ ਕਰੋ, ਤਾਂ ਜੋ ਹਨਾ ਜਿਹੜੇ ਇੱਥੇ ਆਪਣੇ ਜਾਨਵਰ ਲੈ ਕੇ ਆਉਂਦੇ ਉਹਨਾਂ ਨੂੰ ਉਤਸ਼ਾਹ ਮਿਲੇ। ਤੇ ਬਾਕੀ ਚੱਲੀਏ ਫਿਰ, ਚਲੋ ਜੀ, ਚੰਗਾ, ਸਤਿ ਸ਼੍ਰੀ ਅਕਾਲ ਜੀ।
ਚਲੋ ਚੱਲੀਏ।